ਮੈਂ ਇਹਦੇ ਇੰਜਨ ਦੀ ਗੱਲ ਕਰਾਂ ਤਾਂ ਇਹਦਾ ਪੈਂਤੀ ਸੌ ਬੱਤੀ ਸੀਸੀ ਦਾ ਇੰਜਨ ਆ, ਤੇ ਪੂਰੀ ਟਰੈਕਟਰ ਇੰਡਸਟਰੀ ਵਿੱਚ ਤਿੰਨ ਸਿਲੰਡਰ ਦੇ ਵਿੱਚ ਐਨੀ ਸੀਸੀ ਦਾ ਇੰਜਨ ਕਿਤੇ ਨਹੀਂ ਹੈਗਾ।
ਠੀਕ ਹੈ ਜੀ।
ਸਭ ਤੋਂ ਵੱਡਾ ਇੰਜਨ ਆ ਇਹ ਤਿੰਨ ਸਿਲੰਡਰ ਦੇ ਵਿੱਚ।
ਤੁਹਾਨੂੰ ਘਰ ਬੈਠਿਆਂ ਨੂੰ ਪਤਾ ਲੱਗਣਾ, ਕਾਰ ਦੀ ਤਰ੍ਹਾਂ ਉੱਪਰ ਸਾਈਨ ਆਉਣਗੇ ਵੀ ਟਰੈਕਟਰ ਦੇ ਵਿੱਚ ਆਹ ਪ੍ਰੋਬਲਮ ਆ ਗਈ ਜੀ। ਤੇ ਇੰਸਟਰੂਮੈਂਟ ਕਲਸਟਰ ਤੁਸੀਂ ਦੇਖੋ ਜੀ ਕਿੰਨਾ ਸੋਹਣਾ ਬਣਾਤਾ ਕੰਪਨੀ ਨੇ।
ਆਪਾਂ ਖਾਲੀ ਟਰੈਕਟਰ ਲਿਜਾ ਰਹੇ ਹਾਂ ਤਾਂ ਉੱਥੇ ਆਪਾਂ ਨੂੰ ਵੱਡੀ ਪਾਵਰ ਦੀ ਲੋੜ ਨਹੀਂ, ਤਾਂ ਆਪਾਂ ਇਕੋਨਮੀ ਤੇ ਵੀ ਲਿਜਾ ਕੇ ਉੱਥੇ ਟਰੈਕਟਰ ਨੂੰ ਚਲਾ ਸਕਦੇ ਹਾਂ, ਜਿਹਦੇ ਨਾਲ ਜਿਹੜੀ ਆਪਣੀ ਫਿਊਲ ਕੰਜ਼ੰਪਸ਼ਨ ਹੈ, ਤੇਲ ਦੀ ਖਪਤ ਹੈ, ਉਹ ਘੱਟ ਰਹੂਗੀ।
ਠੀਕ ਹੈ, ਘੱਟ ਰਹੂਗੀ।
ਇਹ ਸਭ ਅਸੈਸਰੀਜ਼, ਹੁੱਡ, ਫਰੰਟ ਮਡ ਗਾਰਡ ਨੇ ਟਾਇਰਾਂ ਦੇ ਤੁਸੀਂ ਦੇਖ ਰਹੇ ਹੋ, ਉਹ ਸਭ ਕੁਝ ਨਾਲ ਹੀ ਆਊਗਾ ਜੀ।
ਹਾਂਜੀ, ਠੀਕ ਹੈ ਸਰ। ਇਹ ਡਿਮਾਂਡ ਆਪਾਂ ਥ੍ਰੀ ਸਪੀਡ ਟਰੈਕਟਰ ਕਹਿ ਦਿੰਦੇ ਆ, ਤਾਂ ਥ੍ਰੀ ਸਪੀਡ ਦੇ ਵਿੱਚ ਜਿਹੜਾ ਟਰੈਕਟਰ ਆ ਰਿਹਾ ਜੀ।
ਬਿਲਕੁਲ ਬਿਲਕੁਲ ਸਰ, ਅਗਰ ਮੈਂ ਇਹਦੀ ਪੀਟੀਓ ਦੀ ਗੱਲ ਕਰਾਂ ਤਾਂ ਪੀਟੀਓ ਵੀ ਆਪਣੇ ਕੋਲ ਇਹਦੇ 'ਚ ਮਲਟੀ ਸਪੀਡ ਵੀ ਮਿਲ ਜਾਂਦੀ ਆ ਤੇ ਰਿਵਰਸ ਪੀਟੀਓ ਵੀ ਮਿਲ ਜਾਂਦੀ ਹੈ ਤੇ ਪੰਜ ਸੌ ਚਾਲੀ ਵੀ ਮਿਲ ਜਾਂਦੀ ਹੈ ਇਹਦੇ 'ਚ ਆਪਣੇ ਕੋਲ।
ਕਿਆ ਵਧੀਆ, ਮੈਨੂੰ ਵੀ ਪਰਸਨਲੀ ਦੱਸਾਂ ਤਾਂ ਬਹੁਤ ਚੰਗੀ ਗੱਲ ਲੱਗਦੀ ਵੀ ਸੋਨਾਲੀਕਾ ਦੇ ਛੋਟੇ ਤੋਂ ਛੋਟੇ ਟਰੈਕਟਰ ਦੇ ਵਿੱਚ ਡਬਲ ਡਿਸਟ੍ਰੀਬਿਊਟਰ ਆਉਣ ਲੱਗ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ, ਇਹ ਆ ਜਿਨ੍ਹਾਂ ਦੀ ਰਿਕੁਆਇਰਮੈਂਟ ਪੰਜਾਹ ਪਚਵੰਜਾ ਹਾਰਸ ਪਾਵਰ ਦੀ ਆ, ਉਹਨਾਂ ਲਈ ਇਹ ਟਰੈਕਟਰ ਮਤਲਬ ਮੈਂ ਕਹਾਂਗਾ ਵੀ ਸੋਨਾ ਹੈ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ।
ਅਗਰ ਆਪਾਂ ਗੱਲ
ਸਾਈਡ ਤੇ ਖੜੇ ਨੇ ਜੀ। ਸ਼ੋਰੂਮ ਤੋਂ ਜਿਹੜੇ ਸਾਡੇ ਮੈਂਬਰਸ ਹੈਗੇ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਸਾਰੇ ਮੈਂਬਰ ਹੌਸਲੇ ਦੇ ਨਾਲ ਅੱਜ ਟਰੈਕਟਰ ਤੁਹਾਡੇ ਵਿਚਕਾਰ ਮੌਜੂਦ ਹੈ। ਇੱਕ ਵਾਰੀ ਆਪਾਂ ਰੀਬਨ ਕਟਾਈ ਦੇ ਰਸਮ
ਪ੍ਰਸ਼ੰਸਾ ਪੱਤਰਾਂ 'ਤੇ ਵਿਚਾਰ ਸਿਰਫ਼ ਵਿਅਕਤੀਗਤ ਉਪਭੋਗਤਾ ਦੇ ਹਨ ਅਤੇ ਸਾਡੇ ਵਿਚਾਰਾਂ ਅਤੇ ਸੁਝਾਵਾਂ ਨੂੰ ਨਹੀਂ ਦਰਸਾਉਂਦੇ। ਅਨੁਭਵ ਖਾਸ ਉਪਭੋਗਤਾ ਲਈ ਨਿੱਜੀ ਹੁੰਦੇ ਹਨ, ਜ਼ਰੂਰੀ ਤੌਰ 'ਤੇ ਇਸ ਉਤਪਾਦ ਦੇ ਸਾਰੇ ਉਪਭੋਗਤਾਵਾਂ ਦੇ ਪ੍ਰਤੀਨਿਧੀ ਨਹੀਂ ਹੁੰਦੇ। ਅਸੀਂ ਉਹਨਾਂ ਦੇ ਉਤਪਾਦ ਉਪਭੋਗਤਾਵਾਂ ਦੇ ਪ੍ਰਸ਼ੰਸਾ ਪੱਤਰਾਂ ਨੂੰ ਕਵਰ ਕਰਨ ਲਈ ਅਤੇ ਇਸ ਦੇ ਲਈ ਕੰਪਨੀ ਤੋਂ ਮੁਆਵਜ਼ਾ ਲੈਣ ਲਈ ਕੰਪਨੀ ਨਾਲ ਜੁੜੇ ਹਾਂ। ਜਿਨ੍ਹਾਂ ਉਪਭੋਗਤਾਵਾਂ ਦੇ ਪ੍ਰਸ਼ੰਸਾ ਪੱਤਰ ਕਵਰ ਕੀਤੇ ਗਏ ਹਨ, ਉਹਨਾਂ ਨੂੰ ਕੰਪਨੀ ਜਾਂ ਸਾਡੇ ਤੋਂ ਕੋਈ ਮੁਆਵਜ਼ਾ ਨਹੀਂ ਮਿਲਦਾ। Thank you.
Sonalika company ਦੇ ਵੱਲੋਂ ਤੇ ਗਰੇਵਾਲ ਐਂਡ ਸੰਸ ਦੇ ਵੱਲੋਂ ਤਾੜੀਆਂ ਮਾਰ ਦਿਓ ਜ਼ੋਰਦਾਰ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਔਰ ਹਟਾ ਦਿਓ ਜੀ ਪਰਦਾ। ਲਓ ਜੀ, ਤਾੜੀਆਂ ਵਧੀਆ ਮਾਰ ਦਿਓ ਜੀ, ਤਾੜੀਆਂ ਚੰਗੀ ਤਰ੍ਹਾਂ ਮਾਰ ਦਿਓ। ਫਿਰ ਟਰੈਕਟਰ ਦੇ ਬਾਰੇ ਤੁਹਾਨੂੰ ਆਪਾਂ ਮੁੱਢ ਵੇਲੇ ਦੱਸਾਂਗੇ। ਸਾਡੇ ਕੰਪਨੀ ਦੇ ਮੈਂਬਰ ਉਧਰ ਟਰੈਕਟਰ ਦੀ ਥੋੜੀ ਡਿਟੇਲ ਦੱਸ ਦਿਓ ਜੀ। ਸ਼ਾਨਦਾਰ ਟਰੈਕਟਰ ਔਰ ਸ਼ਾਨਦਾਰ।
ਹਾਂਜੀ ਮਿੱਤਰੋ, ਤਾਂ ਸੋਨਾਲੀਕਾ ਕੰਪਨੀ ਨੇ ਟਰੈਕਟਰ ਲਾਂਚ ਕੀਤਾ ਜੀ। ਆਪਾਂ ਬਾਈ ਹੋਰਾਂ ਦਾ ਜਾਣਕਾਰੀ ਲੈਣੇ ਕਿਹੜਾ ਟਰੈਕਟਰ ਲਾਂਚ ਕੀਤਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਮੁਬਾਰਕਾਂ ਤਾਂ ਜੀ ਪਹਿਲਾਂ ਤੁਹਾਡੀ ਸਾਰੀ ਕੰਪਨੀ ਨੂੰ, ਟੀਮ ਨੂੰ।
ਸਾਰਿਆਂ ਨੂੰ ਬਾਈ ਸੋਨਾਲੀਕਾ ਪਰਿਵਾਰ ਵੱਲੋਂ ਮੇਲੇ ਮਾਘੀ ਤੇ ਆਈਆਂ ਸਮੂਹ ਸੰਗਤਾਂ ਨੂੰ ਜੀ ਆਇਆਂ ਆਖਦੇ ਆ।
ਹਾਂਜੀ,
ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਜੋ ਸਾਡੇ ਸਟਾਲ ਤੇ ਆ ਰਹੀਆਂ।
ਧੰਨਵਾਦ ਬਾਈ। ਤੇ ਬਾਈ ਜੀ ਆਪਣਾ ਕਿਹੜਾ ਟਰੈਕਟਰ ਅੱਜ ਆਪਾਂ ਲਾਂਚ ਕੀਤਾ ਜੀ?
ਜੀ ਆਇਆਂ। ਅੱਜ ਆਪਾਂ ਬਾਈ ਜੀ ਡੀ ਆਈ ਡੀ ਆਈ ਪੈਂਹਠ ਲਾਂਚ ਕੀਤਾ ਜੀ ਆਪਾਂ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇਹ C R D engine ਹੈ ਜੀ?
ਸੀ ਆਰ ਡੀ ਹੈ ਬਾਈ ਜੀ, ਸੀ ਆਰ ਡੀ।
ਠੀਕ ਹੈ ਜੀ।
ਇਹ ਲੋਕਾਂ ਦੀ ਮੈਂ ਤੁਹਾਡੇ ਨੇੜੇ ਆ।
ਹਾਂਜੀ ਆ ਜਾਓ। ਤਾਂ ਮਿੱਤਰੋ ਦੇਖੋ ਤੁਸੀਂ C R D ਦੇ ਵਿੱਚ ਸੋਨਾਲੀਕਾ ਨੇ ਜਿਹੜਾ ਪਹਿਲਾ ਟਰੈਕਟਰ ਆਪਣਾ ਲਾਂਚ ਕਰ ਦਿੱਤਾ ਜੀ। ਤੇ ਬਾਕੀ ਆਪਾਂ ਜਾਣਕਾਰੀ ਲਵਾਂਗੇ ਜੀ ਕਿੰਨੇ ਦੇ ਟਾਇਰਾਂ ਦੇ ਵਿੱਚ ਆਉਂਦਾ, ਕੀ ਲੈਫਟ ਕਪੈਸਿਟੀ ਹੋਊ, ਬਾਈ ਹੋਰਾਂ ਨਾਲ ਸਾਰੀ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਸਾਡੀ ਕੰਪਨੀ ਸੋਨਾਲੀਕਾ ਵੱਲੋਂ ਸਤਿ ਸ੍ਰੀ ਅਕਾਲ।
ਹਾਂਜੀ,
ਅੱਜ ਜਿਹੜਾ ਅਸੀਂ ਟਰੈਕਟਰ ਲਾਂਚ ਕੀਤਾ ਹੈ ਡੀ I ਪੈਂਹਠ, ਇਹ ਕਿਸਾਨਾਂ ਦੀ ਜੋ ਡਿਮਾਂਡ ਸੀ ਉਹਨਾਂ ਨੂੰ ਰੱਖ ਕੇ ਹੀ ਕਰਿਆ।
ਠੀਕ ਹੈ ਜੀ।
ਸਾਡੇ ਬਹੁਤ ਕਿਸਾਨ ਵੀਰ ਇਹ ਕਹਿ ਰਹੇ ਸੀ ਵੀ ਜਿਵੇਂ ਸਾਡੇ ਕੋਲ ਟਾਈਗਰ ਵਿੱਚ ਸੀਰੀਜ਼ ਤਾਂ ਹੈਗਾ, ਪਰ ਸਾਨੂੰ ਡੀ I series ਵਿੱਚ ਵੀ ਤੁਸੀਂ C R D S ਪੈਂਹਠ ਦਿਓ।
ਤਾਂ ਉਹਨੂੰ ਲੈ ਕੇ ਟਰੈਕਟਰ ਲਾਂਚ ਕੀਤਾ ਗਿਆ। ਅਗਰ ਇਸ ਟਰੈਕਟਰ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਇਹ ਪੈਂਹਠ ਹਾਰਸ ਪਾਵਰ ਦਾ ਟਰੈਕਟਰ ਆ, ਪਰ ਇਹਦੇ 'ਚ ਆਪਣੀ ਇੰਜਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਤਿੰਨ ਤਰ੍ਹਾਂ ਦੇ ਮੋਡ ਮਿਲ ਜਾਂਦੇ ਆ, ਪਾਵਰ ਮੋਡ, ਨਾਰਮਲ ਮੋਡ ਤੇ ਇਕਨੋਮੀ ਮੋਡ।
ਠੀਕ ਹੈ ਜੀ।
ਜਿਵੇਂ ਹੀ ਗਗਨ ਜੀ ਨੇ ਪਹਿਲਾਂ ਦੱਸਿਆ ਵੀ ਅਗਰ ਕਿਸੇ ਨੇ ਕੋਈ ਭਾਰਾ ਕੰਮ ਕਰਨਾ ਤਾਂ ਉਹ ਪਾਵਰ ਮੋਡ ਤੇ ਚਲਾ ਲੇ, ਤਾਂ ਉੱਦਾਂ ਉੱਦਾਂ ਲੋਡ ਘਟਾਉਣ ਦੇ ਹਿਸਾਬ ਨਾਲ ਇਕਨੋਮੀ ਮੋਡ ਜਾਂ ਨਾਰਮਲ ਮੋਡ ਯੂਜ਼ ਕਰ ਸਕਦੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੰਜਨ ਦੀ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਸੰਤਾਲੀ ਸੌ ਬਾਰਾਂ ਸੀਸੀ ਦਾ ਇੰਜਨ ਆ ਆਪਣਾ, ਸੰਤਾਲੀ ਸੌ ਬਾਰਾਂ ਸੀਸੀ ਦਾ ਇੰਜਨ ਆ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਇਹਦੀ ਕਲੱਚ ਦੀ ਗੱਲ ਕਰਾਂ ਤਾਂ ਆਪਣੇ ਕੋਲ ਕਲੱਚ ਇਹਦੇ 'ਚ ਆਈ ਪੀ ਟੀ ਓ ਮਿਲ ਜਾਂਦਾ ਜੀ।
ਠੀਕ ਹੈ ਜੀ। ਤਾਂ ਪਹਿਲਾਂ ਸਰ ਆਪਾਂ ਜਿਹੜੇ ਪਾਵਰ ਮੋਡ ਆਪਾਂ ਦੱਸੇ ਆ ਜੀ, ਉਹ ਮਾੜਾ ਜਿਹਾ ਦਿਖਾਈਏ ਮੀਟਰ ਦੇ ਉੱਪਰ।
ਆ ਸਰ ਇੱਥੇ ਆ ਪਾਵਰ ਮੋਡ ਲੱਗਿਆ ਜੀ, ਇੱਥੇ ਆ ਨਾਰਮਲ ਮੋਡ ਆ, ਇਕਨੋਮੀ ਮੋਡ ਆ।
ਠੀਕ ਹੈ।
ਐਡਵਾਂਟੇਜ ਇਹਦਾ ਇਹ ਜੀ, ਤੁਸੀਂ ਚਲਦੇ ਚਲਦੇ ਵੀ ਇਹ ਮੋਡ you change ਕਰ ਸਕਦੇ ਹੋ। ਮਤਲਬ ਆਪਾਂ ਟਰੈਕਟਰ ਰਨਿੰਗ 'ਚ ਆ, ਫਿਰ ਵੀ ਤੁਸੀਂ ਪਾਵਰ ਤੋਂ ਨਾਰਮਲ ਤੇ ਨਾਰਮਲ ਤੋਂ ਇਕਨੋਮੀ, ਉਹਦੇ ਲਈ ਤੁਹਾਨੂੰ ਟਰੈਕਟਰ ਕੋਈ ਰੋਕਣ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਸਰ। ਇਹਦਾ ਕਿਸਾਨ ਨੂੰ ਬੈਨੀਫਿਟ ਕੀ ਰਹੂਗਾ ਜੀ? ਵੀ ਡੀਜ਼ਲ ਖਪਤ ਘਟੂਗੀ ਇਹਦੇ ਨਾਲ ਜੀ?
ਬਿਲਕੁਲ ਸਰ, ਇਹਦੇ 'ਚ ਕੀ ਆ ਵੀ ਅਗਰ ਆਪਣਾ ਲੋਡ ਘੱਟ ਹੈ, ਆਪਾਂ ਖਾਲੀ ਟਰੈਕਟਰ ਲਿਜਾ ਰਹੇ ਹਾਂ, ਤਾਂ ਉੱਥੇ ਆਪਾਂ ਨੂੰ ਵੱਡੀ ਪਾਵਰ ਦੀ ਲੋੜ ਨਹੀਂ, ਤਾਂ ਆਪਾਂ ਇਕਨੋਮੀ ਤੇ ਵੀ ਲਿਜਾ ਕੇ ਉੱਥੇ ਟਰੈਕਟਰ ਨੂੰ ਚਲਾ ਸਕਦੇ ਹਾਂ, ਜਿਹਦੇ ਨਾਲ ਜਿਹੜੀ ਆਪਣੀ ਫਿਊਲ ਕੰਜ਼ੰਪਸ਼ਨ ਹੈ, ਤੇਲ ਦੀ ਖਪਤ ਹੈ, ਉਹ ਘੱਟ ਰਹੂਗੀ।
ਠੀਕ ਹੈ, ਘੱਟ ਰਹੂਗੀ। ਤਾਂ ਮਿੱਤਰੋ ਇਹ ਇੱਕ ਬਹੁਤ ਵੱਡਾ ਫਾਇਦਾ ਜੀ ਆਪਣੇ ਲਈ ਡੀਜ਼ਲ ਖਪਤ ਦਾ। ਇੱਥੋਂ ਆਪਾਂ ਦੇਖੋ ਵੀ ਪਾਵਰ ਮੋਡ ਤੇ ਹੈਵੀ ਲੋਡ ਤੇ ਕੰਮ ਲੈਣਾ, ਫਿਰ ਨਾਰਮਲ ਆ, ਜਾਂ ਆਪਾਂ ਖਾਲੀ ਜਾ ਰਹੇ ਹਾਂ ਤਾਂ ਇਕੋ ਮੋਡ, ਇੱਥੇ ਈ ਦਾ ਜਿਹੜਾ ਸਾਈਨ ਦਿੱਤਾ ਹੋਇਆ ਉੱਥੋਂ। ਤੇ ਬਾਕੀ ਆਪਣਾ ਜਿਹੜਾ ਕਲਸਟਰ ਹੈ ਜੀ, ਇੰਸਟਰੂਮੈਂਟ ਕਲਸਟਰ, ਇਹਦੇ ਬਾਰੇ ਵੀ ਦੱਸੀਏ ਜੀ।
ਇਹ ਸਰ ਤੁਸੀਂ ਦੇਖੋਗੇ ਦੋ ਤਰ੍ਹਾਂ ਦੇ ਇਹਦੇ 'ਚ ਤੁਹਾਨੂੰ ਮਿਲ ਜਾਣਗੇ, ਇਹਦੇ 'ਚ ਡਿਜੀਟਲ ਵੀ ਆ, ਅਗਰ ਮੈਂ ਗੱਲ ਕਰਾਂ ਤਾਂ ਸੈਂਟਰ ਤੁਸੀਂ ਸਕਰੀਨ ਦੇਖ ਰਹੇ ਹੋ, ਤੇ ਦੂਜਾ ਆਪਣੇ ਕੋਲ ਐਨਾਲੋਗ ਵੀ ਆ ਜਾਂਦਾ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹਦੇ 'ਚ ਕੀ ਆ ਵੀ ਸਾਡੇ ਸੀ ਆਰ ਡੀ ਐਸ ਇੱਕ ਤਕਨੀਕ ਇੱਦਾਂ ਦੀ ਆ ਵੀ ਅਗਰ ਕੋਈ ਵੀ ਇਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਕੋਈ ਆਉਂਦੀ ਹੈ, ਕਦੇ ਕੋਈ ਏਅਰ ਕਲੀਨਰ ਦਾ ਫਿਲਟਰ ਹੈ ਜਾਂ ਡੀਜ਼ਲ ਫਿਲਟਰ ਹੀ ਚੋਕ ਹੋ ਜਾਂਦਾ ਹੈ, ਤਾਂ ਉਹ ਵੀ ਇੰਡੀਕੇਸ਼ਨ ਇਹਦੇ ਉੱਪਰ ਹੀ ਆ ਜਾਏਗਾ।
ਹਾਂਜੀ ਹਾਂ।
ਤੇ ਜਿਹਦੇ ਨਾਲ ਇਹ ਟਰੈਕਟਰ ਦੀ ਆਪਾਂ ਐਂ ਕਹਿ ਲਈਏ ਵੀ ਕੋਈ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਆਪਾਂ ਨੂੰ ਗਾਹਕ ਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਇਹਦੇ 'ਚ ਕੋਈ ਨਾ ਕੋਈ ਹੁਣ ਕੋਈ ਦਿੱਕਤ ਆ, ਤੇ ਮੈਂ ਇਸ ਚੀਜ਼ ਨੂੰ ਕੰਪਨੀ ਤੋਂ ਚੈੱਕ ਕਰਵਾ ਲਾਂ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤ ਆ। ਤਾਂ ਮਿੱਤਰੋ ਤੁਹਾਨੂੰ ਘਰ ਬੈਠਿਆਂ ਨੂੰ ਪਤਾ ਲੱਗਣਾ, ਕਾਰ ਦੀ ਤਰ੍ਹਾਂ ਉੱਪਰ ਸਾਈਨ ਆਉਣਗੇ ਵੀ ਟਰੈਕਟਰ ਦੇ ਵਿੱਚ ਆਹ ਪ੍ਰੋਬਲਮ ਆ ਗਈ ਜੀ। ਤੇ ਇੰਸਟਰੂਮੈਂਟ ਕਲਸਟਰ ਤੁਸੀਂ ਦੇਖੋ ਜੀ ਕਿੰਨਾ ਸੋਹਣਾ ਬਣਾਤਾ ਕੰਪਨੀ ਨੇ, ਤੇ ਉੱਪਰ ਸਾਰੀ ਜਿਹੜੀ ਨਿੱਕੀ ਨਿੱਕੀ ਜਾਣਕਾਰੀ ਉੱਦਾਂ ਸਾਈਨ ਲੱਗੇ ਹੋਏ ਆ, ਜਿੱਦਾਂ ਹੁਣ ਬੈਟਰੀ ਦਾ ਆ ਰਿਹਾ ਜੀ। ਤੇ ਬਹੁਤ ਸੋਹਣਾ ਟਰੈਕਟਰ ਜਿਹੜਾ ਹੁਣ ਬਣਿਆ ਹੋਇਆ। ਤੇ ਬਾਈ ਜੀ ਹੁਣ ਆਪਾਂ ਕਲੱਚ ਬਾਰੇ ਦੱਸੀਏ ਜੀ।
ਸਰ ਕਲੱਚ ਆਪਾਂ ਨੂੰ ਇਹਦੇ 'ਚ ਆਈ ਪੀ ਟੀ ਓ ਮਿਲ ਜੂਗਾ ਜੀ। ਆਹ ਦੇਖ ਰਹੇ ਹੋ ਤੁਸੀਂ, ਇੱਥੇ ਆਈ ਪੀ ਟੀ ਓ ਦਾ ਕਲੱਚ ਹੈ ਆਪਣਾ,
ਠੀਕ ਹੈ। ਠੀਕ ਹੈ ਜੀ।
ਆ ਤੁਹਾਡੇ ਕੋਲ ਵੀਡੀਓ 'ਚ ਆ ਰਿਹਾ ਹੋਣਾ। ਤਾਂ ਬੇਸਿਕਲੀ ਇਹ ਕੀ ਆ ਵੀ ਪਿੱਛੇ ਅਗਰ ਆਪਾਂ ਪੀਟੀਓ ਨੂੰ ਕੰਮ ਕਰਨਾ ਹੈ ਤਾਂ ਆਪਾਂ ਨੂੰ ਪਹਿਲਾਂ ਕੀ ਸੀ ਵੀ ਜਿਹੜੇ ਪੀਟੀਓ ਵਾਲਾ ਵੀ ਤੇ ਦੂਸਰਾ ਨੋਰਮਲ ਟਰੈਕਟਰ ਰੋਕਣ ਵਾਲਾ ਵੀ ਕਲੱਚ ਪੈਰਾਂ 'ਚ ਹੀ ਸੀਗਾ।
ਹਾਂਜੀ ਹਾਂਜੀ।
ਹੁਣ ਨੇ ਪੀਟੀਓ ਵਾਲਾ ਕਲੱਚ ਪਿੱਛੇ ਦੇ ਦਿੱਤਾ ਗਿਆ, ਜਿਹਦੇ ਨਾਲ ਕਿਸਾਨ ਦੀ ਜਿਹੜੀ ਆਪਾਂ ਇਹ ਕਹਿ ਲਈਏ ਵੀ ਇੱਕ ਤਾਂ ਕਲੱਚ ਦੀ ਲਾਈਫ ਵੀ ਵੱਧ ਗਈ, ਸੈਕੰਡਲੀ ਕਿਸਾਨ ਦੇ ਐਫਰਟ ਵੀ ਘੱਟ ਗਏ ਉਹਦੇ ਨਾਲ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਤਾਂ ਮਿੱਤਰੋ ਇਹ ਵੀ ਇੱਕ ਵਧੀਆ ਫੀਚਰ ਦੇਤਾ ਕੰਪਨੀ ਨੇ। ਇਹ ਨਾਲ ਬਈ ਪਾਰਕਿੰਗ ਆ ਗਈ ਇਹਦੇ ਜੀ, ਪਾਰਕਿੰਗ ਬ੍ਰੇਕ ਆ ਗਏ।
ਇਹ ਪਾਰਕਿੰਗ ਬ੍ਰੇਕ ਆ ਗਈ ਜੀ।
ਤੇ ਇਹ ਬਈ ਨਾਲ ਫੋਰ ਵੀਲ ਦਾ ਗੇਅਰ ਆ।
ਇਹ ਨਹੀਂ ਸਰ, ਫੋਰ ਵੀਲ ਦਾ ਜੀ ਆ ਆ ਆਪਣੇ ਤੁਸੀਂ ਦੇਖ ਰਹੇ ਹੋ, ਇਹ ਆਪਣੇ ਪੀਟੀਓ ਦਾ, ਇਹ ਆਪਾਂ ਨੂੰ ਇਹਦੇ ਚ ਇੱਕ ਰਿਵਰਸ ਪੀਟੀਓ ਮਿਲ ਜੂਗੀ, ਇੱਕ ਪੰਜ ਸੌ ਚਾਲੀ ਮਿਲ ਜੂਗੀ ਜੀ।
ਓਕੇ। ਠੀਕ ਹੈ ਸਰ। ਹਾਂਜੀ, ਠੀਕ ਹੈ ਜੀ। ਦੋ ਸਪੀਡਾਂ ਦੇ ਵਿੱਚ ਜਿਹੜਾ ਟਰੈਕਟਰ ਆ ਰਿਹਾ ਜੀ, ਪੀਟੀਓ ਦੀਆਂ ਦੋ ਸਪੀਡਾਂ ਮਿਲਣਗੀਆਂ ਆਪਾਂ ਨੂੰ C R D tractor ਦੇ ਵਿੱਚ। ਤੇ ਬਾਕੀ ਬਾਈ ਜੀ ਇਹਦੀ ਆਪਣੀ ਜੇ ਗੱਲ ਕਰੀਏ ਲੈਫਟ ਕਪੈਸਿਟੀ ਜੀ।
ਲਿਫਟ ਕਪੈਸਿਟੀ ਸਰ ਇਹਦੀ ਬਾਈ ਸੌ ਕੇ ਜੀ ਆ।
ਠੀਕ ਹੈ ਜੀ, ਤੇ ਬਾਈ ਸੌ ਕੇ ਜੀ ਬਾਈ ਕੁਆਂਟਲ ਦੀ ਜਿਹੜੀ ਲੈਫਟ ਕਪੈਸਿਟੀ ਸੋਨਾਲੀਕਾ ਦੇ ਰਹੀ ਹੈ। ਇਹ ਦੇਖੀਏ ਤਾਂ ਪਹਿਲਾਂ ਤੋਂ ਹੀ ਟਰੈਕਟਰਾਂ ਦੇ ਵਿੱਚ ਬਹੁਤ ਵਧੀਆ ਲੈਫਟ ਕਪੈਸਿਟੀ ਸੀਗੀ, ਤਾਂ ਹੁਣ ਫੇਰ ਇਹ ਨਵੇਂ ਟਰੈਕਟਰ ਦੇ ਵਿੱਚ ਬਹੁਤ ਸੋਹਣੀ ਲੈਫਟ ਕਪੈਸਿਟੀ ਦਿੱਤੀ ਹੋਈ ਆ। ਤੇ ਬਾਕੀ ਤੁਸੀਂ ਟਰੈਕਟਰ ਖੜਾ ਦੇਖਣਾ ਹੋਵੇ ਤਾਂ ਮਾਘੀ ਮੇਲੇ ਤੇ ਇੱਥੇ ਹਜੇ ਸਟਾਲ ਵੀਰ ਹੋਰਾਂ ਦੀ ਇਹਨਾਂ ਦੀ ਲੱਗੀ ਹੋਈ ਹੈ ਸੋਨਾਲੀਕਾ ਕੰਪਨੀ ਦੀ। ਇੱਥੇ ਆ ਕੇ ਤੁਸੀਂ ਟਰੈਕਟਰ ਦੇਖ ਕੇ ਬਾਈ ਹੋਰਾਂ ਤੋਂ ਜਾਣਕਾਰੀ ਵੀ ਲੈ ਸਕਦੇ ਹੋ ਜੀ। ਤੇ ਬਾਕੀ ਆਪਾਂ ਟਾਇਰ ਸਾਈਜ਼ ਤੁਹਾਨੂੰ ਦਿਖਾਈਏ ਜੀ, ਤੇ ਸੋਲਾਂ ਨੌ ਅਠਾਈ ਦੇ ਵਿੱਚ ਟਾਇਰ ਸਾਈਜ਼ ਆ ਰਿਹਾ ਜੀ। ਬਾਈ ਜੀ ਆਪਾਂ ਨੂੰ weight ਨਾਲ ਮਿਲਣਗੇ ਟਰੈਕਟਰ ਦੇ ਜੀ?
ਬਿਲਕੁਲ ਬਿਲਕੁਲ ਸਰ, ਇਹ ਟਰੈਕਟਰ ਦੀ ਜੋ ਕੀਮਤ ਅਸੀਂ ਅੱਜ ਦੱਸੀ ਆ, ਜਿਵੇਂ ਬਾਰਾਂ ਲੱਖ ਦੱਸ ਗਏ ਆ ਅੱਜ ਦੇ ਲਈ, ਤਾਂ ਇਹ ਸਭ accessories, hood, front mud guard ਨੇ ਟਾਇਰਾਂ ਦੇ ਤੁਸੀਂ ਦੇਖ ਰਹੇ ਹੋ, ਉਹ ਸਭ ਕੁਝ ਨਾਲ ਹੀ ਆਊਗਾ ਜੀ।
ਠੀਕ ਹੈ, ਹਾਂਜੀ, ਠੀਕ ਹੈ ਸਰ। ਤੇ ਇਹ ਮਾਘੀ ਮੇਲੇ ਤੇ ਸਪੈਸ਼ਲ ਜਿਹੜਾ ਡਿਸਕਾਊਂਟ ਤੇ ਰੇਟ ਹੈ ਜੀ ਇਹ?
ਬਿਲਕੁਲ ਸਰ, ਮਾਘੀ ਮੇਲੇ ਤੇ ਸਪੈਸ਼ਲ ਡਿਸਕਾਊਂਟ ਹੈ ਜੀ।
ਠੀਕ ਹੈ ਜੀ, ਬਾਰਾਂ ਲੱਖ ਤੇ ਦਸ ਹਜ਼ਾਰ ਰੁਪਈਆ ਇਹਦੀ ਇਹ ਕੀਮਤ ਹੈ ਜੀ ਇਸ ਟਾਈਮ।
ਜੀ ਜੀ
ਠੀਕ ਹੈ ਸਰ। ਤੇ ਆਪਾਂ ਮਾੜਾ ਜਿਹਾ ਪਿੱਛੋਂ ਤੋਂ ਵੀ ਟਰੈਕਟਰ ਦਿਖਾਈਏ।
ਜੀ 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 ਸਰ, ਪਿੱਛੋਂ ਮੈਂ ਗੱਲ ਕਰਾਂ ਤਾਂ ਜਿਵੇਂ ਟਰੋਲੀਜ਼ ਲਈ ਜਾਂ ਆਪਣੇ ਇੰਪਲੀਮੈਂਟ ਲਈ ਤਾਂ ਡਬਲ ਡਿਸਟ੍ਰੀਬਿਊਟਰ ਦਿੱਤਾ ਹੋਇਆ, ਇੱਕ ਇਹ ਵੀ ਐਡਵਾਂਟੇਜ ਹੈ ਆਪਣੇ।
ਹਾਂਜੀ ਸਰ। ਠੀਕ ਹੈ ਸਰ। ਤੇ ਬਾਕੀ ਇਹ ਵੀ ਬਹੁਤ ਹੈਵੀ ਦੇਤੀ ਹਨਾ ਆਪਾਂ ਦੇਖੀਏ ਤਾਂ ਜੀ।
ਬਿਲਕੁਲ ਬਿਲਕੁਲ ਸਰ, ਕਸਟਮਰ ਦੀ ਸੇਫਟੀ ਲਈ ਇਹ ਸਰ ਹੈਵੀ ਆਰਓਪੀਐਸ ਦਿੱਤੇ ਹੋਏ ਨੇ।
ਠੀਕ ਹੈ ਸਰ।
ਠੀਕ ਹੈ, ਵੀ ਰੱਬ ਨਾ ਕਰੇ ਕੋਈ ਹੈਨਾ ਨਾ ਕਿਸੇ ਨਾਲ।
ਹਾਂਜੀ ਹਾਂਜੀ, ਕਦੇ ਹਾਦਸਾ ਹੁੰਦਾ ਤਾਂ ਮਿੱਤਰੋ ਇਹ ਆਪਣੇ ਡਰਾਈਵਰ ਦੀ ਸੇਫਟੀ ਕਰੂਗੀ, ਇੰਨੀ ਇਹ ਮਜ਼ਬੂਤ ਜਿਹੜੀ ਉੱਪਰ ਛਤਰੀ ਆਪਾਂ ਕਹਿ ਸਕਦੇ ਹਾਂ ਫਾਈਬਰ ਲੱਗੇ ਹੋਈ ਹੈ ਇਹ।
ਹਾਂ, ਤਾਂ
ਤੇ ਬਾਈ ਜੀ ਲੈਫਟ 'ਚ ਕੋਈ ਆਪਣਾ ਇਹਦੇ 'ਚ ਹੋਰ ਕੋਈ ਸੈਂਸਿੰਗ 'ਚ ਤਕਨੀਕ ਆਈ ਹੋਵੇ?
ਲਿਫਟ ਸਰ ਸਾਡੀ ਇਹ ਫਾਈਵ ਜੀ ਲਿਫਟ ਹੈ ਇਸ ਵੇਲੇ, ਤਾਂ ਇਹਦੇ ਤੇ ਐਡਵਾਂਟੇਜ ਕੀ ਆ ਵੀ ਆਪਣੀ ਸੈਂਸਿੰਗ ਸਟੈਪ ਵਧਾਤੇ, ਵੀ ਅਗਰ ਤੁਸੀਂ ਥੋੜਾ ਜਿਹਾ ਲੀਵਰ ਚੱਕੋਗੇ ਤਾਂ ਉਨੀ ਕੁ ਹੀ ਲਿਫਟ ਕੰਮ ਕਰ ਲੂਗੀ।
ਠੀਕ ਹੈ ਜੀ, ਠੀਕ ਹੈ,
ਜਦ ਕਿ ਮੈਂ ਪੁਰਾਣੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਉਹਦੇ 'ਚ ਕੀ ਸੀ ਵੀ ਲੀਵਰ ਨੂੰ ਆਪਾਂ ਆਪਰੇਟ ਕਰਨੇ ਆ ਤਾਂ ਬਹੁਤ ਅੱਗੇ ਜਾ ਕੇ ਲੀਵਰ ਲਿਫਟ ਕੰਮ ਕਰਨਾ ਸ਼ੁਰੂ ਕਰਦੀ ਸੀ।
ਹਾਂਜੀ ਹਾਂ, ਕੰਮ ਕਰਦਾ ਸੀ।
ਪਰ ਅੱਜ ਜਿਵੇਂ ਜਿਵੇਂ ਟੈਕਨੀਕ ਆਪਣੀ ਇੰਪਰੂਵ ਹੁੰਦੀ ਜਾ ਰਹੀ ਆ, ਤਾਂ ਉੱਦਾਂ ਉੱਦਾਂ ਵੀ ਕੰਪਨੀ ਨੇ ਬਿਲਕੁਲ ਲੇਟੈਸਟ ਆਪਣੀ ਲਿਫਟ ਆ ਉਹ ਇਹਦੇ ਵਿੱਚ ਇੰਟਰੋਡਿਊਸ ਕੀਤੀ ਆ, ਜਿਹਦੇ ਨਾਲ ਇਹਦੀ ਸੈਂਸਿੰਗ ਬਹੁਤ ਜ਼ਿਆਦਾ ਇੰਪਰੂਵਡ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤਾਂ ਮਿੱਤਰੋ ਹੁਣ ਸੈਂਸਿੰਗ ਪੱਖੋਂ ਵੀ ਜਿਹੜਾ ਸਿਰਾ ਕਰਾਤਾ ਸੋਨਾਲੀਕਾ ਵੱਲੋਂ ਜੀ, ਬਹੁਤ ਸੋਹਣੀ ਸੈਂਸਿੰਗ ਕਰੂਗਾ। ਫਾਈਵ ਜੀ ਲੈਫਟ ਜਿਹੜੀ ਇਹਦੀ ਕਰ ਦਿੱਤੀ ਹੈ ਜੀ। ਤੇ ਬਾਕੀ ਆਪਾਂ ਇਧਰੋਂ ਸਾਈਡ ਤੋਂ ਦੂਸਰੀ ਸਾਈਡ ਤੋਂ ਵੀ ਟਰੈਕਟਰ ਦੀ ਲੁੱਕ ਤੁਹਾਨੂੰ ਦਿਖਾਈਏ। ਤੇ ਬਾਰਾਂ ਲੱਖ ਤੇ ਦਸ ਹਜ਼ਾਰ ਰੁਪਏ ਦੇ ਵਿੱਚ ਪੈਂਹਠ ਹਾਰਸ ਪਾਵਰ ਤੁਸੀਂ ਟਰੈਕਟਰ ਜਿਹੜਾ ਜੀ ਇੱਥੋਂ ਬਾਈ ਕਰ ਸਕਦੇ ਹੋ ਜੀ। ਸਪੈਸ਼ਲ ਮਾਘੀ ਮੇਲੇ ਦੇ ਉੱਪਰ ਆਫਰ ਹੈ ਜੀ। ਤੇ ਬਾਕੀ ਟਰੈਕਟਰ ਤੁਸੀਂ ਦੇਖੋ ਦੋਸਤੋ, ਪਹਿਲਾਂ ਵਾਲੀ ਸ਼ੋਅ ਦੇ ਵਿੱਚ ਜਿਹੜਾ ਸੋਨਾਲੀਕਾ ਨੂੰ ਸਭ ਤੋਂ ਜ਼ਿਆਦਾ ਪਸੰਦ ਕਰਿਆ ਸੀਗਾ, ਤਾਂ ਆਹ ਸ਼ੋਅ ਦੇ ਵਿੱਚ ਸ਼ੁਰੂ ਤੋਂ ਜਿਹੜਾ ਲੋਕ ਇਹਨੂੰ ਪਸੰਦ ਕਰਦੇ ਰਹੇ ਕਿਸਾਨ ਵੀਰ। ਤਾਂ ਇਹ ਬਾਈ ਜੀ ਆਪਾਂ ਨੂੰ ਇਸੇ ਦੇ ਵਿੱਚ ਮਿਲੂਗਾ ਪੈਂਹਠ ਹਾਰਸ ਪਾਵਰ ਸ਼ੋਅ ਦੇ ਵਿੱਚ ਕਿ ਆਪਾਂ ਨੂੰ ਦੂਜੂ ਟਾਈਗਰ ਸੀਰੀਜ਼ ਵਿੱਚ ਮਿਲੂਗਾ ਜੀ?
ਬਿਲਕੁਲ ਸਰ, ਆਪਾਂ ਨੂੰ ਸਰ ਇਹ ਸ਼ੋਅ 'ਚ ਵੀ ਮਿਲ ਜੂਗਾ, ਐਦਾਂ ਹੀ ਇਹੀ weight ਲੱਗੇ ਹੋਣਗੇ, ਇਹੀ ਟਾਇਰ ਸਾਈਜ਼, ਪਿਛਲੇ ਵੀ ਟਾਇਰ ਸਾਈਜ਼ ਉਹੀ, ਹੁੱਡ ਵੀ ਨਾਲ ਵੀ, ਫਰੰਟ ਫੈਂਡਡ ਵੀ ਨਾਲ ਵੀ।
ਠੀਕ ਹੈ ਜੀ, ਠੀਕ ਹੈ ਜੀ,
ਸਾਈਡ ਤੇ ਖੜੇ ਨੇ ਜੀ।
ਠੀਕ ਹੈ ਜੀ।
ਸ਼ੋਰੂਮ ਤੋਂ ਜਿਹੜੇ ਸਾਡੇ ਮੈਂਬਰਸ ਹੈਗੇ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਸਾਰੇ ਮੈਂਬਰਾਂ ਨੂੰ ਇੱਕ ਵਾਰ ਇੱਧਰ। ਸਾਡਾ ਅੱਜ ਟਰੈਕਟਰ ਤੁਹਾਡੇ ਵਿਚਕਾਰ ਮੌਜੂਦ ਹੈ। ਇੱਕ ਵਾਰੀ ਆਪਾਂ ਰੀਬਨ ਕਟਾਈ ਦੇ ਸਭ ਤਾੜੀਆਂ ਜ਼ੋਰ ਦੀ ਮਾਰਦਿਆ ਕਰੋ ਜੀ। ਲਓ ਜੀ, ਪਰਦਾ ਆਪਾਂ ਹਟਾ ਰਹੇ ਆ।
ਲਓ ਜੀ, ਜ਼ੋਰਦਾਰ ਤਾੜੀਆਂ। ਤੇ ਤੁਹਾਡੇ ਸਾਹਮਣੇ ਜਿਹੜਾ ਟਰੈਕਟਰ ਹੈਗਾ ਜੀ ਸੋਨਾਲੀਕਾ ਡੀ I ਪਚਵੰਜਾ, ਪਚਵੰਜਾ ਹਾਰਸ ਪਾਵਰ ਦੇ ਵਿੱਚ ਟਰੈਕਟਰ ਆ। ਔਰ ਟਰੈਕਟਰ ਦੀ ਜਿਹੜੀ ਵਧੇਰੇ ਜਾਣਕਾਰੀ ਹੋਰ।
ਹਾਂਜੀ ਗਰੇਵਾਲ ਸਾਹਿਬ, ਪਹਿਲਾਂ ਤਾਂ ਜੀ ਮੁਬਾਰਕਾਂ ਤੁਹਾਨੂੰ ਮੇਰੇ ਵੱਲੋਂ ਜੀ।
ਤੁਹਾਨੂੰ ਵੀ ਮੁਬਾਰਕਾਂ ਵੀਰ ਜੀ ਬਹੁਤ ਬਹੁਤ।
ਤੇ ਦੂਜਾ ਟਰੈਕਟਰ ਜਿਹੜਾ ਲੌਂਚ ਕਰਿਆ ਜੀ ਸੋਨਾਲੀਕਾ ਕੰਪਨੀ ਵੱਲੋਂ ਜੀ।
ਸਾਰੇ
ਤੇ ਬਾਈ ਜੀ ਇਹਦੀ ਲਿਫਟ ਕਪੈਸਿਟੀ ਤੇ ਕਿੰਨੇ ਐਚਪੀ ਦੇ ਵਿੱਚ ਆ ਰਹੇ, ਆਪਾਂ ਸਾਰੀ ਜਾਣਕਾਰੀ ਦੱਸੀ।
ਜਾਣਕਾਰੀ ਆਪਣੀ ਕੰਪਨੀ ਤੋਂ ਸੋਨਾਲੀਕਾ ਤੋਂ ਸਾਹਿਬ ਆਏ ਵੇ, ਉਹ ਦੇ ਰਹੇ ਤੁਹਾਨੂੰ ਸਾਰੀ ਟੈਕਨੀਕਲ ਜਾਣਕਾਰੀ।
ਠੀਕ ਹੈ ਜੀ।
ਲਓ ਸਾਹਿਬ।
ਤਾਂ ਮਿੱਤਰੋ ਇਹ ਸਾਰਾ ਆਪਾਂ ਨੂੰ ਸੋਨਾਲੀਕਾ ਤੋਂ ਕੰਪਨੀ ਤੋਂ ਜੋ ਟਰੈਕਟਰ ਬਾਰੇ ਜਾਣਕਾਰੀ ਦੇਣਗੇ ਬਰੀਕੀ ਦੇ ਵਿੱਚ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸੋਨਾਲੀਕਾ ਕੰਪਨੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਡੀ I ਪਚਵੰਜਾ ਲਾਂਚ ਕਰਿਆ ਜੀ। ਆਪਣੇ ਕੋਲ ਇਹੀ ਟਰੈਕਟਰ ਟਾਈਗਰ ਸੀਰੀਜ਼ 'ਚ ਵੀ ਸੀਗਾ, ਪਰ ਕਸਟਮਰ ਦੀ ਡਿਮਾਂਡ ਤੇ ਆਪਾਂ ਇਹਨੂੰ ਡੀ I series 'ਚ ਵੀ ਹੁਣ ਉਤਾਰਤਾ ਹੈ।
ਠੀਕ ਹੈ ਜੀ।
ਅਗਰ ਮੈਂ ਇਹਦੇ ਇੰਜਨ ਦੀ ਗੱਲ ਕਰਾਂ ਤਾਂ ਇਹਦਾ ਪੈਂਤੀ ਸੌ ਬੱਤੀ ਸੀਸੀ ਦਾ ਇੰਜਨ ਆ, ਤੇ ਪੂਰੀ ਟਰੈਕਟਰ ਇੰਡਸਟਰੀ ਵਿੱਚ ਤਿੰਨ ਸਿਲੰਡਰ ਦੇ ਵਿੱਚ ਐਨੀ ਸੀਸੀ ਦਾ ਇੰਜਨ ਕਿਤੇ ਨਹੀਂ ਹੈਗਾ।
ਠੀਕ ਹੈ ਸਰ। ਠੀਕ ਹੈ ਜੀ।
ਸਭ ਤੋਂ ਵੱਡਾ ਇੰਜਨ ਆ ਇਹ ਤਿੰਨ ਸਿਲੰਡਰ ਦੇ ਵਿੱਚ ਆਪਣੇ ਕੋਲ।
ਠੀਕ ਹੈ ਸਰ।
ਅਗਰ ਟੋਰਕ ਦੀ ਗੱਲ ਕਰਾਂ ਤਾਂ ਇਹ ਦੋ ਸੌ ਪੈਂਤੀ ਨਿਊਟਨ ਮੀਟਰ ਦੀ ਟੋਰਕ ਪ੍ਰੋਡਿਊਸ ਪ੍ਰੋਡਿਊਸ ਕਰਦਾ ਹੈ।
ਕਿਆ ਬਾਤ ਹੈ ਜੀ।
ਮਲਟੀ ਸਪੀਡ ਟਰੈਕਟਰ ਹੈ ਆਪਣਾ। ਮਲਟੀ ਸਪੀਡ ਤੋਂ ਮੇਰੇ ਕਹਿਣ ਦਾ ਭਾਵ ਆ ਵੀ ਇਹ ਬਾਰਾਂ ਪਲੱਸ ਤਿੰਨ ਚ ਆ, ਬਾਰਾਂ ਫੋਰਵਰਡ ਗੇਅਰ ਨੇ ਤੇ ਤਿੰਨ ਸਪੀਡ ਤੇ ਰਿਵਰਸ ਆ।
ਠੀਕ ਹੈ ਜੀ।
ਜਿਵੇਂ ਆਪਾਂ ਐਚ ਐਲ ਐਮ ਦੀ ਗੱਲ ਕਰ ਲਈਏ, ਹਾਈ ਲੋ ਮੀਡੀਅਮ ਦੀ ਆਪਾਂ ਗੱਲ ਕਰਦੇ ਹਾਂ।
ਜਿਵੇਂ ਮਿੱਤਰੋ ਅੱਜ ਦੀ ਡਿਮਾਂਡ ਆਪਾਂ ਥ੍ਰੀ ਸਪੀਡ ਟਰੈਕਟਰ ਕਹਿ ਦਿੰਦੇ ਆ, ਤਾਂ ਥ੍ਰੀ ਸਪੀਡ ਦੇ ਵਿੱਚ ਜਿਹੜਾ ਟਰੈਕਟਰ ਆ ਰਿਹਾ ਜੀ।
ਬਿਲਕੁਲ ਬਿਲਕੁਲ ਸਰ। ਅਗਰ ਮੈਂ ਇਹਦੀ ਪੀਟੀਓ ਦੀ ਗੱਲ ਕਰਾਂ ਤਾਂ ਪੀਟੀਓ ਵੀ ਆਪਣੇ ਕੋਲ ਇਹਦੇ 'ਚ ਮਲਟੀ ਸਪੀਡ ਵੀ ਮਿਲ ਜਾਂਦੀ ਆ ਤੇ ਰਿਵਰਸ ਪੀਟੀਓ ਵੀ ਮਿਲ ਜਾਂਦੀ ਹੈ ਤੇ ਪੰਜ ਸੌ ਚਾਲੀ ਵੀ ਮਿਲ ਜਾਂਦੀ ਹੈ ਇਹਦੇ 'ਚ ਆਪਣੇ ਕੋਲ।
ਕਿਆ ਬਾਤ ਹੈ ਜੀ। ਤਾਂ ਜਿਹੜੀ ਆਪਾਂ ਪੀਟੀਓ ਸਪੀਡ ਦੇਖੀਏ ਤਾਂ ਮਿੱਤਰੋ ਪੀਟੀਓ ਸਪੀਡ ਵੀ ਬਹੁਤ ਸੋਹਣੀ ਮਿਲ ਰਹੀ ਹੈ ਜੀ। ਪੰਜ ਸੌ ਚਾਲੀ ਤੇ ਰਿਵਰਸ ਪੀਟੀਓ ਦੇ ਵਿੱਚ ਇਹ ਟਰੈਕਟਰ ਆ ਰਿਹਾ ਜੀ। ਤੇ ਇੰਡੀਪੈਂਡੈਂਟ ਜਿਹੜਾ ਪੀਟੀਓ ਕਲੱਚ ਤੁਹਾਨੂੰ ਮਿਲੂਗਾ ਤੇ ਇਹ ਪੀਟੀਓ ਦੇ ਵਿੱਚ ਜੀ, ਪੀਟੀਓ ਦੇ ਵਿੱਚ ਟਰੈਕਟਰ ਦੇ ਵਿੱਚ। ਤਾਂ ਬਾਕੀ ਬਈ ਜੀ ਜਿਹੜਾ ਇਹਦੇ ਨਾਲ ਡਿਸਟ੍ਰੀਬਿਊਟਰ ਉਦਾਂ ਹੀ ਹਰੇਕ ਮਾਡਲ ਨੂੰ ਆ ਰਿਹਾ। ਇੱਕ ਬਹੁਤ ਵਧੀਆ ਮੈਨੂੰ ਵੀ ਪਰਸਨਲੀ ਦੱਸਾਂ ਤਾਂ ਬਹੁਤ ਚੰਗੀ ਗੱਲ ਲੱਗਦੀ ਵੀ ਸੋਨਾਲੀਕਾ ਦੇ ਛੋਟੇ ਤੋਂ ਛੋਟੇ ਟਰੈਕਟਰ ਦੇ ਵਿੱਚ ਡਬਲ ਡਿਸਟ੍ਰੀਬਿਊਟਰ ਆਉਣ ਲੱਗ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ। ਇਹ ਜਿੱਦਾਂ ਜਿੱਦਾਂ ਆਪਣੇ ਕਿਸਾਨ ਭਰਾਵਾਂ ਦੀ ਜੋ ਲੋੜ ਏ ਨਵੇਂ ਨਵੇਂ ਇੰਪਲੀਮੈਂਟ ਨੂੰ ਲੈ ਕੇ, ਉਸ ਦੇ ਤੇ ਅਨੁਸਾਰ ਹੀ ਇਹ ਟਰੈਕਟਰ ਤਿਆਰ ਕੀਤਾ ਗਿਆ।
ਹਾਂਜੀ,
ਤੇ ਡਬਲ ਡਿਸਟ੍ਰੀਬਿਊਟਰ ਆ, ਬਾਈ ਸੌ ਕੇ ਜੀ ਲਿਫਟ ਕਪੈਸਿਟੀ ਇਹਦੀ, ਫਾਈਵ ਜੀ ਹਾਈਡ੍ਰੋਲਿਕਸ ਆ।
ਠੀਕ ਹੈ ਜੀ। ਠੀਕ ਹੈ ਜੀ। ਜਾਣੀ ਜੇ ਦੇਖੀਏ ਤਾਂ ਸੁਪਰ ਸੀਡਰ ਨੂੰ ਤੁਹਾਡੇ ਟਰੈਕਟਰ ਬਹੁਤ ਪਰਫੈਕਟ ਹੈ। ਇੱਕ ਤਾਂ ਹੈਵੀ ਬਹੁਤ ਹੈ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ। ਖੇਤੀਬਾੜੀ ਜਿਹੜਾ ਆਪਣੇ ਕਿਸਾਨ ਕਰਦੇ ਆ, ਜਿਨ੍ਹਾਂ ਦੀ ਰਿਕੁਆਇਰਮੈਂਟ ਪੰਜਾਹ ਪਚਵੰਜਾ ਹੋਰਸ ਪਾਵਰ ਦੀ ਆ, ਉਹਨਾਂ ਲਈ ਇਹ ਟਰੈਕਟਰ ਮਤਲਬ ਮੈਂ ਕਹਾਂਗਾ ਵੀ ਸੋਨਾ ਹੈ।
ਹਾਂਜੀ ਹਾਂਜੀ,
ਅਗਰ ਆਪਾਂ ਗੱਲ ਕਰੀਏ ਤਾਂ ਸੋਲਾਂ ਨੂੰ ਅਠਾਈ ਦੇ ਆਪਾਂ ਨੂੰ ਪਿਛਲੇ ਟਾਇਰ ਮਿਲ ਜਾਣਗੇ, ਮੂਹਰਲੇ ਟਾਇਰ ਆਪਣੇ ਸੱਤ ਪੰਜ ਸੋਲਾਂ ਦੇ ਆ ਜਾਣਗੇ ਆਪਣੇ ਕੋਲ।
ਕਿਆ ਬਾਤ ਹੈ ਜੀ। ਹਾਂਜੀ ਹਾਂਜੀ ਸਰ। ਠੀਕ ਹੈ ਸਰ। ਇਹ ਪਹਿਲਾਂ ਟਾਈਗਰ ਸੀਰੀਜ਼ ਦੇ ਵਿੱਚ ਵੀ ਬਹੁਤ ਵਧੀਆ ਪਸੰਦ ਕਰਿਆ ਲੋਕਾਂ ਨੇ, ਹੈ ਨਾ ਜੀ?
ਬਿਲਕੁਲ ਬਿਲਕੁਲ ਸਰ, ਟਾਈਗਰ ਸੀਰੀਜ਼ 'ਚ ਬਹੁਤ ਲੋਕਾਂ ਨੇ ਪਸੰਦ ਕੀਤਾ, ਪਰ ਹਰ ਏਰੀਏ 'ਚ ਹਰ ਕਸਟਮਰ ਦੀ ਆਪਾਂ ਕਹਿ ਦਈਏ ਵੀ ਆਪਣਾ ਹੀ ਹਾਂ ਲਾਈਕਿੰਗ ਏ, ਕਿਸੇ ਦਾ ਕਿਸੇ ਕਿੱਦਾਂ ਦਾ ਟੇਸਟ ਹੈ, ਕਿੱਦਾਂ ਦਾ ਟੇਸਟ ਆ।
ਆਪਣੀ ਡਿਮਾਂਡ ਹੁੰਦੀ ਹੈ ਜੀ। ਹਾਂ, ਟੇਸਟ ਅਲੱਗ ਹੈ ਜੀ।
ਤਾਂ ਉਹ ਟੇਸਟ ਨੂੰ ਧਿਆਨ ਰੱਖਦੇ ਅਨੁਸਾਰ ਹੀ ਕੰਪਨੀ ਨੇ ਆਪਣੇ ਜਿਹੜੇ ਵੀ ਸਾਡੇ ਕਿਸਾਨ ਭਰਾ ਨੇ, ਉਹਨਾਂ ਲਈ ਇਹ ਨਵੀਂ ਸੀਰੀਜ਼, ਨਵੀਂ ਸ਼ੋਅ ਆਪਾਂ ਗੱਲ ਕਰ ਦਈਏ ਵੀ ਲਾਂਚ ਕਰੀਏ।
ਬਿਲਕੁਲ ਬਿਲਕੁਲ ਜੀ। ਹਾਂਜੀ ਸਰ, ਠੀਕ ਹੈ ਸਰ। ਤੇ ਇਹਦੇ ਤੇ ਮਾਘੀ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਜਿਹੜਾ ਲੋਹੜੀ ਕੋਈ ਇਹਦੇ ਤੇ ਸਪੈਸ਼ਲ ਹੁਣ ਡਿਸਕਾਊਂਟ ਦੇ ਰਹੀ ਕੰਪਨੀ ਜੀ?
ਜੀ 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 ਇਹਦੇ ਤੇ ਡਿਸਕਾਊਂਟ ਹੈਗਾ। ਅੱਜ ਦਾ ਰੇਟ ਜੋ ਹੁੰਦਾ ਮਾਘੀ ਮੇਲੇ ਦਾ, ਇਹ ਅੱਠ ਲੱਖ ਪੰਦਰਾਂ ਹਜ਼ਾਰ ਦਾ ਆਪਣਾ ਸਪੈਸ਼ਲ ਡਿਸਕਾਊਂਟ ਤੋਂ ਬਾਅਦ ਜੀ
ਅੱਠ ਲੱਖ ਪੰਦਰਾਂ ਹਜ਼ਾਰ ਦਾ ਸਪੈਸ਼ਲ ਡਿਸਕਾਊਂਟ ਆ ਮਿੱਤਰੋ ਮਾਘੀ ਮੇਲੇ ਤੇ ਜੀ। ਤੇ ਬਾਕੀ ਟਰੈਕਟਰ ਨੂੰ ਜਿਵੇਂ ਅੱਜ ਮਾਹੌਲ ਹੈ ਜੀ, ਉਸੇ ਅਕੋਰਡਿੰਗ ਹਰੇਕ ਤਰ੍ਹਾਂ ਦੀ ਸ਼ੇਪ, ਹਰੇਕ ਚੀਜ਼ ਚੇਂਜ ਕੀਤੀ ਹੈ। ਇੰਡੀਕੇਟਰ ਦੇਖੋ ਕਿੱਡੇ ਸੋਹਣੇ ਬਣਾਏ, ਮਡਗਾੜਾਂ ਦੀ ਸ਼ੇਪ ਬੜੀ ਸੋਹਣੀ ਹੋਈ ਹੈ ਤੇ ਪਲੇਟਫਾਰਮ ਫਲੈਟ ਦੀ ਤਰ੍ਹਾਂ ਜੀ। ਤੇ ਇੰਸਟਰੂਮੈਂਟ ਕਲਸਟਰ ਤੁਸੀਂ ਦੇਖ ਸਕਦੇ ਆ, ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ ਰਿਹਾ ਜੀ। ਤੇ ਬਾਕੀ ਤੁਸੀਂ ਟਰੈਕਟਰ ਦੇਖਣਾ ਹੋਵੇ, ਇੱਥੇ ਇਹਨਾਂ ਦੀ ਸਟਾਲ ਮਲੋਟ ਰੋਡ ਦੇ ਉੱਪਰ ਲੱਗੀ ਹੋਈ ਹੈ ਜੀ, ਚਹਿਲ ਪੈਲਸ ਦੇ ਨੇੜੇ, ਤੇ ਇੱਥੇ ਤੁਸੀਂ ਆ ਕੇ ਟਰੈਕਟਰ ਦੇਖ ਵੀ ਸਕਦੇ ਹੋ ਜੀ।
ਜੂਗਾ। ਠੀਕ ਹੈ ਜੀ।
ਆਪਾਂ ਦੂਸਰੇ ਮਾਡਲ ਵੀ ਦਿਖਾਈਏ ਮਾੜੇ ਜਿਹੇ, ਜੋ ਵੀ ਆਪਣੇ ਕੋਲੇ ਸਟਾਲ ਤੇ ਇਸ ਟਾਈਮ ਚੱਲ ਰਿਹਾ ਲੇਟੈਸਟ ਜੀ।
ਜੀ ਜੀ ਦੂਸਰੀ ਆਪਣੀ ਸ਼ੋਅ ਸਰ ਇਹ ਆ,
ਠੀਕ ਹੈ ਜੀ, ਇਹ ਵੀ ਮਿੱਤਰੋ ਠੀਕ ਹੈ, ਇਹ ਵੀ ਫੋਰ ਵੀਲ ਦੇ ਵਿੱਚ ਆ ਰਿਹਾ ਜੀ।
ਇਹ ਡੀ I ਪਚਵੰਜਾ ਸਰ ਸਾਡਾ, ਇਹ ਵੀ ਫੋਰ ਬਾਈ ਫੋਰ ਦੇ ਵਿੱਚ। ਜੀ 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 ਇਹ ਵੀ ਫੋਰ ਵੀਲ ਦੇ ਵਿੱਚ ਆ ਜੀ। ਇਹਦੀ ਵੀ ਬਾਈ ਸੌ ਕੇ ਜੀ ਦੀ ਲਿਫਟ ਕਪੈਸਿਟੀ ਆ ਆਪਣੀ।
ਠੀਕ ਹੈ ਸਰ। ਤਾਂ ਇਸ ਤੋਂ ਬਾਅਦ ਸਰ ਜਿਹੜਾ ਅੱਗੇ ਟਰੈਕਟਰ ਦੇਖ ਰਹੇ ਹਾਂ ਜੀ ਆਪਾਂ, ਇਹ ਸਪੈਸ਼ਲ ਇਦਾਂ ਲੱਗਦਾ ਜਿੱਦਾਂ ਆਲੂ ਵਾਲੇ ਵੀਰਾਂ ਵਾਸਤੇ ਬਹੁਤ ਹੈ ਨਾ ਕਾਮਯਾਬ ਟਰੈਕਟਰ ਰਹੂਗਾ ਜੀ ਇਹ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ। ਇਹ ਬਿਲਕੁਲ ਆਲੂ ਵਾਲੇ ਜਿਹੜੇ ਆਪਣੇ ਕਿਸਾਨ ਭਰਾ ਨੇ, ਉਹਨਾਂ ਵਾਸਤੇ ਟਰੈਕਟਰ ਲਾਂਚ ਕੀਤਾ ਗਿਆ ਜੀ ਇਹ।
ਠੀਕ ਹੈ ਜੀ,
ਇਹਦੇ 'ਚ ਵੀ ਫੋਰ ਬਾਈ ਫੋਰ 'ਚ ਤੁਹਾਨੂੰ ਮਿਲ ਜਾਏਗਾ। ਫਰੰਟ ਟਾਇਰ ਇਹਦੇ 'ਚ ਅੱਠ ਅਠਾਰਾਂ ਦੇ ਮਿਲ ਜਾਣਗੇ, ਪਿਛਲੇ ਤੇਰਾਂ ਛੇ ਦੇ ਮਿਲ ਜਾਣਗੇ। ਟਾਇਰ ਸਾਈਜ਼ ਹੀ ਸਰ ਸਾਡੇ ਕੋਲ ਹੋਰ ਵੀ।
ਠੀਕ ਹੈ ਸਰ। ਇਹ ਇਹ ਕਿੰਨੇ ਐਚ ਪੀ ਟਰੈਕਟਰ ਹੈ ਜੀ?
ਇਹ ਆਪਣਾ ਪੰਤਾਲੀ ਐਚ ਪੀ ਹੈ ਜੀ।
ਪੰਤਾਲੀ, ਪੰਤਾਲੀ ਹਾਰਸ ਪਾਵਰ ਦੇ ਵਿੱਚ ਮਿੱਤਰੋ ਤਾਂ ਖੇਤੀ ਵਾਲੇ ਵੀਰਾਂ ਵਾਸਤੇ ਬਹੁਤ ਲਾਹੇਵੰਦ ਟਰੈਕਟਰ ਹੈ ਨਾ ਇਹ ਵਾਰੀ।
ਤੇ ਸਰ ਨਾਲੇ ਆਪਾਂ ਨੂੰ ਬਾਰਾਂ ਪਲੱਸ ਤਿੰਨ ਚ ਮਿਲੂਗਾ ਇਹ,
ਖੂਬਸੂਰਤ ਗੈਸਟ ਹੈਗੇ, ਕੁਝ ਸਵਾਲ ਜਵਾਬ ਵੀ ਆਪਾਂ
ਠੀਕ ਹੈ ਜੀ,
ਬਾਰਾਂ ਸਪੀਡਾਂ ਅੱਗੇ ਤੇ ਤਿੰਨ ਪਿੱਛੇ।
ਕਰਾਂਗੇ, ਕੁਝ ਗੇਮਸ ਵਗੈਰਾ ਆਪਾਂ ਖੇਡਾਂਗੇ। ਸੋ ਤੁਸੀਂ ਜਾਣਾ ਕਿਤੇ ਨਹੀਂ ਹੈਗਾ
ਠੀਕ ਹੈ। ਤਾਂ
ਇਹ ਵੀ ਹਾਈ ਲੋ ਮੀਡੀਅਮ ਚ ਹੈ ਜੀ ਆਪਣਾ।
ਜੀ। ਇਹ ਟਰੈਕਟਰ ਜਿਹੜਾ ਆਪਾਂ ਲਾਂਚ ਕਰਨ ਲੱਗੇ ਆ, ਕਿਸਾਨ ਵੀਰਾਂ ਦੇ ਹੱਥੋਂ ਹੀ ਆਪਾਂ ਜਿਹੜਾ ਹੈਗਾ
ਕਿਆ ਬਾਤ ਆ ਮਿੱਤਰੋ, ਇਹ ਵੀ four wheel high low medium ਦੇ ਵਿੱਚ ਆ ਜੀ, ਵੀ ਜਾਣੀ ਇਹਦੇ ਤੋਂ ਆਪਾਂ ਕੋਈ ਕੰਮ ਲੈ ਸਕਦੇ ਹਾਂ ਟਰੈਕਟਰ ਤੋਂ ਜੀ।
ਪਰਦਾ ਆਪਾਂ ਉਠਾਵਾਂਗੇ ਜੀ।
ਤੇ ਇਹ ਵੀ ਉੱਪਰੋਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ।
ਕਲੱਚ ਵੀ ਇਹਦੇ ਸਰ ਤੁਹਾਨੂੰ ਆਈ ਪੀ ਟੀ ਓ ਮਿਲੂਗਾ ਤੇ ਮਲਟੀ ਸਪੀਡ ਪੀ ਟੀ ਓ ਇਹਦੇ ਚ
ਕਿਆ ਬਾਤ ਹੈ, ਕਿਆ ਬਾਤ ਹੈ ਮਿੱਤਰੋ, ਫੀਚਰਾਂ ਨਾਲ ਭਰਪੂਰ ਕਰ ਦਿੱਤੇ ਜੀ ਟਰੈਕਟਰ ਜਿਹੜੇ ਹੁਣ ਆ ਰਹੇ ਆ ਜੀ ਇਹ ਸੋਨਾਲੀਕਾ ਵੱਲੋਂ। ਤੇ ਤੇਰਾਂ ਛੇ ਅਠਾਈ ਦੇ ਜਿਹੜੇ ਬੈਕ ਟਾਇਰ ਹੈ ਜੀ। ਤੇ ਆਪਾਂ ਦੂਸਰਾ ਵੀ ਦਿਖਾ ਦਈਏ ਜਿਹੜਾ ਹੁਣ ਦੂਸਰੀ ਸ਼ੋਅ ਦੇ ਵਿੱਚ ਆ ਰਿਹਾ ਜੀ, ਪੈਂਹਠ horse power C R D I engine ਦੇ ਵਿੱਚ ਜੀ, ਟਾਈਗਰ ਸੀਰੀਜ਼।
ਜੀ ਸਰ।
ਤੇ
ਇਹ ਜੀ ਸੇਮ ਟਰੈਕਟਰ ਹੀ ਆ ਜਿਹੜਾ ਆਪਾਂ ਪਹਿਲਾਂ ਲਾਂਚ ਕਰਿਆ।
ਠੀਕ ਹੈ, ਠੀਕ ਹੈ ਜੀ,
ਇਹ ਆਪਣੇ ਕੋਲ ਪਹਿਲਾਂ ਡੀ I ਆਪਣੇ ਟਾਈਗਰ ਸ਼ੋਅ 'ਚ ਅਵੇਲੇਬਲ ਸੀਗਾ, ਤੇ ਇਹ ਆਪਾਂ ਨੂੰ ਹੁਣ ਇਹ ਵੀ ਸ਼ੋਅ 'ਚ ਵੀ ਮਿਲ ਜੂਗਾ ਤੇ ਨਾਲੇ ਡੀ I show 'ਚ ਵੀ ਮਿਲੂਗਾ।
ਠੀਕ ਹੈ ਜੀ, ਡੀ I show 'ਚ ਹੀ ਮਿਲ ਜੂਗਾ। ਇਹਦੇ 'ਚ ਹੋਰ ਕੋਈ ਅੰਤਰ ਜੀ, ਕੋਈ ਪਾਵਰ ਦਾ, ਕੋਈ ਲਿਫਟ ਕਪੈਸਿਟੀ ਦਾ ਜੀ, ਜਾਂ ਕੋਈ ਸਪੀਡਾਂ ਦਾ?
ਨਹੀਂ ਨਹੀਂ ਸਰ, ਨਹੀਂ, ਉਹ ਸਭ ਆਪਣੇ ਜਿਹੜੇ ਜੋ ਟੈਕਨੀਕਲਟੀ ਹੈ ਸਾਰੀ ਸੇਮ ਆ। ਉਹੀ ਇੰਜਨ ਹੈ ਆਪਣਾ ਸੰਤਾਲੀ ਸੌ ਬਾਰਾਂ ਸੀਸੀ ਦਾ, ਚਾਰ ਸਿਲੰਡਰ ਇੰਜਨ ਆ, ਬਾਰਾਂ ਪਲੱਸ ਬਾਰਾਂ ਗੇਅਰ ਸ਼ਿਫਟ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਪੀਟੀਓ ਵੀ ਆਪਣੀ ਪੰਜ ਸੌ ਚਾਲੀ ਦੇ ਨਾਲ ਆਪਾਂ ਨੂੰ ਰਿਵਰਸ ਮਿਲ ਜੇਗੀ, ਆਈਪੀਟੀਓ ਹੀ ਕਲੱਚ ਆ।
ਠੀਕ ਹੈ ਸਰ।
ਵੇਟ ਵੀ ਉਵੇਂ ਨਾਲ ਨੇ, ਰੀਅਰ ਵੇਟ ਵੀ ਟਾਇਰਾਂ ਦੇ ਨਾਲ ਹੀ ਤੁਹਾਨੂੰ ਮਿਲਣਗੇ।
ਕਿਆ ਬਾਤ ਹੈ। ਤਾਂ ਮਿੱਤਰੋ ਇਹ ਆਪਣੀ ਸਿਰਫ ਜਿਹੜੀ ਪਸੰਦ ਆ ਆਪਦੇ ਗਾਹਕ ਦੀ ਵੀ ਉਹਨੇ ਡੀ I show ਦੇ ਵਿੱਚ ਜੋ ਪਹਿਲਾਂ ਤੋਂ ਆ ਰਹੀ ਸੀ ਉਹ ਲੈਣਾ, ਜਾਂ ਇਹ ਟਾਈਗਰ ਸ਼ੋਅ ਦੇ ਵਿੱਚ ਜਿਹੜਾ ਲੈਣਾ, ਜਿਹੜੇ ਇਹ ਸੀਰੀਜ਼ ਚੱਲ ਰਹੀ ਹੈ। ਤਾਂ ਬਾਕੀ ਕੋਈ ਵੀ।
ਟਾਇਰ ਸਾਈਜ਼ ਸਰ ਇਹਦੇ ਚ ਆਪਾਂ ਨੂੰ ਪਿਛਲੇ ਸੋਲਾਂ ਨੂੰ ਤੀਹ ਦੇ ਵੀ ਮਿਲ ਜਾਣਗੇ, ਉਹਦੇ ਚ ਗਿਆਰਾਂ ਪੰਜ ਚੌਵੀ ਦੇ ਵੀ, ਗਿਆਰਾਂ ਤੋਂ ਚੌਵੀ ਦੇ ਵੀ ਮਿਲ ਜਾਣਗੇ ਫਰੰਟ ਵਾਲੇ।
ਠੀਕ ਹੈ ਜੀ, ਇਹ ਉਹ ਠੀਕ ਹੈ, ਠੀਕ ਹੈ ਜੀ, ਇਹ ਵੀ ਆਪਸ਼ਨਲ ਹੈਗਾ ਜੀ ਆਪਣੇ ਕੋਲੇ, ਆਪਸ਼ਨਲ ਟਾਇਰ ਸਾਈਜ਼ ਹੈਗਾ ਜੀ, ਜਿਵੇਂ ਤੁਹਾਡੀ ਰਿਕੁਆਇਰਮੈਂਟ ਹੈ ਜੀ ਉਵੇਂ ਤੁਸੀਂ ਟਾਇਰ ਸਾਈਜ਼ ਲੈ ਸਕਦੇ ਹੋ ਜੀ।
ਆਪਸ਼ਨਲ ਹੈਗਾ ਜੀ।
ਤੇ ਬਾਕੀ ਮਾਘੀ ਮੇਲੇ ਤੇ ਖਾਸ ਡਿਸਕਾਊਂਟ ਕੀਤਾ ਹੋਇਆ ਬਾਈ ਹੋਰਾਂ ਨੇ ਜੀ। ਤੇ ਠੀਕ ਹੈ ਸਰ, ਧੰਨਵਾਦ ਜੀ ਬਹੁਤ ਬਹੁਤ ਸਮਾਂ ਦੇਣ ਲਈ, ਮਿਹਰਬਾਨੀ। ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।